ਬਹਿ ਫੜ ਕੇ ਬਹਿ ਫੜ ਕੇ ਇਹਨੂੰ ਮਗਰ।
ਮੇਰਾ ਭਰਾ ਚਲ ਗਿਆ ਮੇਰਾ ਕੋਈ ਨਹੀਂ ਰਹਿ ਗਿਆ, ਮੇਰੀ ਮਾਂ।
ਗੁਰੂਆ ਹੋਰ ਡੰਡ ਲਾ ਕੇ ਸੁੱਟਤੀ ਇਹਨਾਂ ਭੈਣ ਚੋਦਾਂ ਨੇ ਲੋਕਾਂ ਨੇ।
ਮੇਰੇ ਭਰਾ ਨੂੰ ਮਾਰਨਾ ਮੇਰੇ ਭਰਾ ਨੂੰ।
ਉਹ ਫੜੋ ਯਾਰ ਸਟੇਸ਼ਨ ਤੇ ਵੇਖੋ।
ਰਹਿਣ ਦੇ। ਐ ਦਿਲਾਂ ਨੂੰ।
ਐਨੂੰ ਆਈ ਮੜਾ, ਹੈਲੋ, ਇੱਧਰ ਆਈ। ਕਿੱਥੇ ਟੀਟੂ?
ਜਾਣਕਾਰੀ।
ਬੇਟਾ ਕਿਹਨਾਂ ਦਾ?
ਉਹ ਕਿੱਥੇ ਗਿਆ ਟੀਟੂ?
ਉਹ ਮੁੰਡੇ ਨੂੰ, ਵੱਡੇ ਨੂੰ ਸੱਦਣ ਗਏ।
ਕਿਤੇ ਇਹਦੇ ਅਜੇ ਤੇ ਆਪਣੇ ਆਪ ਨੂੰ ਸੁੱਖ ਸੰਭਾਲਣ ਦੇ ਵਿਆਹੁਣਾ ਕਿੱਥੋਂ ਅਜੇ ਭੈਣਾਂ ਦੇ ਕਰਦੇ ਪਏ ਨੇ, ਇਹਨਾਂ ਦਾ ਕਰਦੇ ਪਏ। ਕੁਛ ਨਹੀਂ ਕਹਿ ਸਕਦਾ, ਹੁਣ ਇਨਸਾਫ ਚਾਹੀਦਾ ਬਸ। ਇਹ ਨਾਲ ਹੀ ਆਈ ਵੀ ਪਤਾ ਲੱਗ। ਤੇ ਚਲੀਏ ਸੰਦੀਪ। ਮੇਰਾ ਨਾਮ ਰਮੇਸ਼ ਕੁਮਾਰ ਟੀਟੂ।
ਤੇ ਕੀ ਗੱਲ ਹੋਈ ਤੁਹਾਡੇ ਮੁੰਡੇ ਨੂੰ?
ਇਹ ਮੇਰਾ ਬੱਚਾ ਗਿਆ ਸੀ ਥੋੜ੍ਹਾ ਜਿਹਾ ਘੁੰਮਣ ਫਿਰਨ, ਕਹਿੰਦਾ ਮੈਂ ਡੈਡੀ ਆਇਆ ਹੋਇਆ ਇੱਧਰੋਂ ਆਇਆ ਤੇ ਕੋਈ ਨਹੀਂ ਪਤਾ ਨਹੀਂ ਲੱਗਾ ਕਿਹੜਾ ਅਣਪਛਾਤਾ ਗੋਲੀਆਂ ਮਾਰ ਕੇ ਗਿਆ ਵਾ।
ਹੂੰ।
ਗੋਲੀਆਂ ਮਾਰ ਕੇ ਮੈਂ ਉੱਥੇ ਡਿਕਲੇਅਰ ਕਰ ਦਿੱਤਾ, ਉੱਥੇ ਜੀਤੂ ਦੇ ਬੂਹੇ ਲਾਗੇ ਸੁੱਟ ਗਿਆ।
ਕੀ ਨਾਂ ਤੇ ਉਮਰ ਕਿੰਨੀ ਕੁ ਸੀ ਉਹਦੀ?
ਉਮਰ 25 ਕੁ ਸਾਲ ਆ।
ਵਿਆਹਿਆ ਸੀ?
ਨਹੀਂ, ਕੁਆਰਾ ਵਾ ਜੀ।
ਅੱਛਾ।
ਅਜੇ ਤੇ ਇਹੋ ਹੀ ਆ ਮੇਰਾ ਕੋਈ ਬਦਲਾ, ਮੈਂ ਤੇ ਹੋਰ ਨਹੀਂ ਮੈਨੂੰ ਕੁਛ ਵੀ ਚੰਗਾ ਲੱਗਦਾ।
ਕੋਈ
ਇਨਸਾਫ ਚਾਹੀਦਾ, ਬੰਦੇ ਕਿਹੜੇ ਆ ਮੈਨੂੰ ਵੀ ਪਤਾ ਲੱਗੇ ਨਾ।
ਕੋਈ ਰੰਜਿਸ਼ ਹੈਗੀ ਸੀ ਕੋਈ ਇਹਨਾਂ ਨਾਲ?
ਪਤਾ ਨਹੀਂ, ਮੈਂ ਤੇ ਸਾਰੀ ਦਿਹਾੜੀ ਤੁਹਾਡੇ ਸਾਹਮਣੇ ਡਿਊਟੀ ਤੇ ਰਹਿੰਦਾ, ਮੈਨੂੰ ਕਿਹਨੇ ਕਿ ਦੱਸਣਾ ਵਾ।
ਹਾਂ।
ਹੁਣ ਬੱਚੇ ਬੱਚੇ ਬਾਹਰ ਅੰਦਰ ਜਾਂਦੇ, ਕਿਹੜਾ ਕਿਸੇ ਨੂੰ ਪਤਾ ਵਾ ਵੀ ਕੀ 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 ਦੀ ਲੜਾਈ।
ਹੂੰ।
ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ ਹੁਣ ਇਸ ਵੇਲੇ ਕੋਈ?
ਮੈਂ ਪੁਲਿਸ ਨਾਲ ਸੋਚਣਾ ਜੇ ਕਿੱਥੋਂ ਦਿੱਤੀ, ਤੁਸੀਂ ਦੇ ਸਕਦੇ ਵੀਰਾ, ਪਤਾ ਨਹੀਂ ਕਹਿੰਦੇ ਗਏ ਆ ਕਿ ਨਹੀਂ ਗਏ।
ਕਿੰਨੇ ਕੁ ਵਜੇ ਦੀ ਘਟਨਾ ਹੈ ਜਿਹੜੀ ਗੋਲੀ?
ਇਹ ਮੇਰੇ ਖਿਆਲ ਸਾਰਾ ਕਿਆ ਅੱਧਾ ਅੱਧਾ ਪੌਣਾ ਘੰਟਾ ਹੀ ਹੋਇਆ ਜੀ।
ਕੀ ਨਾਂ ਕੀ ਵੀਰ ਦਾ, ਨਾਂ ਕੀ ਪੂਰਾ?
ਵਿਨੈ ਕੁਮਾਰ।
ਵਿਨੈ ਕੁਮਾਰ।
ਹਾਂ।
ਇਹ ਕਿੱਥੇ ਹੈ, ਕਿੱਥੇ ਜਾ ਕਿੱਥੇ ਰਿਹਾ ਸੀ?
ਮਹੱਲੇ 'ਚ ਹੀ।
ਅੱਛਾ, ਮਹੱਲੇ 'ਚ ਗੋਲੀ ਮਾਰ।
ਮਹੱਲੇ 'ਚ, ਮਹੱਲਾ ਟਾਂਕ ਛੱਤਰੀ ਆਪਣਾ।
ਕੋਈ ਲੱਗਾ ਪਤਾ ਕਾਹਤੇ ਬੰਦੇ ਆਏ?
ਉਹ ਕਹਿੰਦੇ ਮੋਟਰਸਾਈਕਲ ਤੇ ਆਏ ਦੋ ਜਣੇ, ਕੋਈ ਗੋਲੀਆਂ ਮਾਰ ਕੇ ਲੰਘ ਗਏ।
ਕੀ ਕਹਿਣਾ ਚਾਹੋਗੇ ਜਿੱਦਾਂ ਸ਼ਰੇਆਮ ਹੀ ਇੱਦਾਂ ਧੱਕੇ ਹੋਣ ਡੇ ਤਾਂ ਗੋਲੀਆਂ ਵੱਜਣ ਡੀਆਂ?
ਮੈਂ ਤਾਂ ਆਪ ਮੈਂ ਦੱਸਦਾ ਵੀ ਮੈਂ ਕੀ ਦੱਸਾਂ, ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਦੀ। ਮੇਰਾ ਪੁੱਤ ਗਵਾਤਾ ਹੈ, ਇਹ ਰੱਬਾ ਤੇਰਾ ਧੰਨਵਾਦ ਹੋਏ।
ਇਨਫੋਰਮੇਸ਼ਨ ਆਈ ਹੈ, ਵਿਨੇ ਕੁਮਾਰ ਪੁੱਤਰ ਰਮੇਸ਼ ਕੁਮਾਰ ਆ, ਇਹਨੂੰ ਕੋਈ ਅਨਨੋਨ ਬੰਦਿਆਂ ਨੇ ਗੋਲੀ ਮਾਰਤੀ ਹੈ ਤੇ ਇੱਥੇ ਸਿਵਲ ਹਸਪਤਾਲ ਆਏ ਹਾਂ। ਬਾਕੀ ਹੁਣ ਸਾਰਾ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ ਸਾਰੀ।
ਕਿਹੜੇ ਇਲਾਕੇ ਦੇ ਵਿੱਚ ਸਾਰੇ ਵਾਰਦਾਤ ਹੋਈ ਹੈ?
ਇਹ ਟਾਂਕ ਛਤਰੀ ਮਹੱਲੇ 'ਚ ਵਾਰਦਾਤ ਹੋਈ ਹੈ।
ਕੀ ਕਾਰਵਾਈ ਸਰ ਹੁਣ ਕਰਨ ਲੱਗੇ?
ਤੇ ਕੀ ਆਪਣੇ
ਇਹ ਕੇਸ ਰਜਿਸਟਰਡ ਕਰਕੇ ਤਫਤੀਸ਼ ਕਰਦੇ ਹਾਂ।
ਸਰ ਮਾਹੌਲ ਦਿਨੋਂ ਦਿਨ।
ਸਰ, ਦੋਸ਼ੀ ਕਾਹਤੇ ਆਏ ਸੀ?
ਹਾਂਜੀ, ਦੋਸ਼ੀ ਮੋਟਰਸਾਈਕਲ ਤੇ ਆਏ ਸੀ, ਹੁਣ ਬਾਕੀ ਵੈਰੀਫਾਈ ਕਰਦੇ ਹਾਂ, ਅਜੇ ਤੇ ਆਏ ਮੌਕੇ ਤੇ।